ਸੰਵਿਧਾਨ ਘਾੜਿਆਂ ਨੇ ਜਿਹੜਾ ਸੰਵਿਧਾਨ ਬਣਾਇਆ, ਉਹਦੇ ਬਾਰੇ ਇਸ ਬਾਰੇ ਸਾਰੇ ਸਹਿਮਤ ਨੇ ਕਿ ਉਹ ਉਹਨਾਂ ਹਾਲਾਤਾਂ 'ਚ ਜਦੋਂ ਬਣਾਇਆ ਗਿਆ, ਉਹਨਾਂ ਹਾਲਾਤਾਂ 'ਚ ਉਹਨਾਂ ਲੋਕਾਂ ਵਾਸਤੇ ਉਹ ਸਭ ਤੋਂ ਵਧੀਆ ਸੰਵਿਧਾਨ ਸੀ। ਇਹ ਗੱਲ ਅਸੀਂ ਕਦੀ ਨਹੀਂ ਸੋਚੀ ਕਿ ਸੰਵਿਧਾਨ ਦੇ ਸ਼ੁਰੂ 'ਚ ਤਿੰਨ ਸੌ ਪਚਾਨਵੇਂ ਆਰਟੀਕਲ ਸਨ ਔਰ ਹੁਣ ਉਹ ਵੱਧ ਕੇ ਚਾਰ ਸੌ ਅਠਤਾਲੀ ਦੇ ਕਰੀਬ ਹੋ ਗਏ ਨੇ। ਇੱਕ ਸੌ ਪੰਜ ਵਾਰੀ ਉਹਦੇ 'ਚ ਤਰਮੀਮ ਕੀਤੀ ਗਈ ਹੈ, ਵਾਧੇ ਕੀਤੇ ਗਏ ਨੇ, ਕੁਝ ਚੀਜ਼ਾਂ ਬਦਲੀਆਂ ਗਈਆਂ, ਕੁਝ ਨਵੀਆਂ ਲਿਆਂਦੀਆਂ ਗਈਆਂ। ਪਰ ਇਹਦੇ ਨਾਲ ਇਹ ਗੱਲ ਹੈ ਕਿ ਅਸੀਂ ਉਸ ਸੰਵਿਧਾਨ ਨੂੰ ਲਾਗੂ ਕਰਨ ਵਾਸਤੇ ਸਰਕਾਰਾਂ ਵੱਲ ਵੇਖਦੇ ਹਾਂ। ਸਰਕਾਰ ਨੂੰ ਕ੍ਰਿਟੀਸਾਈਜ਼ ਕਰਨਾ ਬਹੁਤ ਵਧੀਆ, ਕਰਨਾ ਚਾਹੀਦਾ, ਕਰ ਵੀ ਰਹੇ ਹਾਂ, ਪਰ ਅਸੀਂ ਭਾਰਤ ਨੂੰ ਕ੍ਰਿਟੀਸਾਈਜ਼ ਨਹੀਂ ਕਰਦੇ, ਭਾਰਤ ਸਾਡਾ ਹੈ। ਸਰਕਾਰਾਂ ਕੀ ਕਰਦੀਆਂ ਨੇ, ਉਹਨਾਂ ਦੀ ਨੀਅਤ ਕੀ ਹੈ, ਉਹਦੇ ਬਾਰੇ ਗੱਲ ਕਰੀਏ ਉਹ ਵੱਖਰੀ ਗੱਲ ਹੈ। ਪਰ ਇਹਦੇ ਨਾਲ ਮੈਂ ਸਿਰਫ ਇਸ ਪੱਖ ਤੇ ਰਵਾਂਗਾ ਕਿ ਅਸੀਂ ਕੀ ਕਰਨੇ ਆ, ਅਸੀਂ ਉਸ ਸੰਵਿਧਾਨ ਨੂੰ ਬਚਾਉਣ ਵਾਸਤੇ ਕਿਸ ਤਰ੍ਹਾਂ ਦੀ ਗੱਲਬਾਤ ਕਰਨੇ ਆ, ਕਿਸ ਤਰ੍ਹਾਂ ਦੇ ਅਸੀਂ ਆਪਣੇ ਤੌਰ ਤਰੀਕੇ ਕਰਦੇ ਆ। ਕਿਉਂਕਿ ਇਹ ਆਲਮੀ ਕਾਨਫਰੰਸ ਹੈ, ਮੈਂ ਆਪਣੀ ਗੱਲ ਧਾਰਾ ਤਿੰਨ ਸੌ ਤਰਤਾਲੀ ਤੋਂ ਕਰਾਂਗਾ ਸੰਵਿਧਾਨ ਦੀ। ਉਹਦੇ 'ਚ ਵਰਡ ਸ਼ੈਲ ਆਉਂਦਾ ਕਿ ਭਾਰਤ ਦੀ ਭਾਸ਼ਾ ਹਿੰਦੀ ਹੋਵੇਗੀ, Official language shall be Hindi in Devanagari script. ਉਹਦੇ ਨਾਲ ਅਗਲੀ ਗੱਲ ਹੈ ਕਿ ਜਿੱਦਣ ਇਹ ਸੰਵਿਧਾਨ ਲਾਗੂ ਹੋਏਗਾ, ਉਹਦੇ ਪੰਦਰਾਂ ਸਾਲ ਬਾਅਦ ਸਾਰਾ ਕੁਝ ਹਿੰਦੀ 'ਚ ਹੋ ਜਾਏਗਾ। ਇੱਕ ਕਮਿਸ਼ਨ ਬਣੇਗਾ, ਤਿੰਨ ਸੌ ਚੁਤਾਲੀ ਚ, ਤਿੰਨ ਸੌ ਛਿਆਲੀ ਚ, ਉਹ ਸਾਰੀਆਂ ਉਸ ਤਰ੍ਹਾਂ ਨੇ। ਇੱਕ ਕਮਿਸ਼ਨ ਬਣੇਗਾ, ਉਹ ਹਿੰਦੀ ਬਾਰੇ ਟਰਾਂਸਲੇਸ਼ਨ ਹੋਣਗੀਆਂ, ਸਾਰਾ ਕੁਝ ਉਹ ਹਿੰਦੀ ਚ ਹੋਵੇਗਾ। ਪਰ ਦੱਖਣ ਨੇ ਇਸ ਗੱਲ ਦਾ ਵਿਰੋਧ ਕੀਤਾ। ਇੱਥੇ ਇੱਕ ਗੱਲ ਹੋਰ, ਅਸੀਂ ਕਈ ਵਾਰੀ Punjabi ਵਾਲੇ ਆਪ ਸਿਹਰਾ ਲੈ ਜਾਂਦੇ ਆ ਵੀ ਅਸੀਂ ਆਹ ਗੱਲ ਬਦਲਾਤੀ, ਸਾਡੀ Punjabi ਸ਼ਾਮਲ ਨਹੀਂ ਹੋਈ, ਅਸੀਂ ਵਾਪਸ ਕਰਾਤੀ। ਇਹ ਕਦੀ ਹੋਇਆ ਨਹੀਂ, ਇਹ ਬਾਈ ਡਿਫਾਲਟ ਹੋ ਜਾਂਦਾ। ਦੱਖਣ ਵਾਲੇ ਸਾਡੇ ਤੋਂ ਪਹਿਲਾਂ ਇਸ ਗੱਲ ਤੇ ਵਿਰੋਧ ਕਰਦੇ ਆ ਤੇ ਜਦੋਂ ਖੇਤਰੀ ਭਾਸ਼ਾਵਾਂ ਦੀ ਗੱਲ ਆਉਂਦੀ ਹੈ, ਤਮਿਲ, ਕੰਨੜ, ਉੜੀਆ, ਬੰਗਾਲੀ ਸਾਡੇ ਤੋਂ ਪਹਿਲਾਂ ਇਕੱਠੇ ਹੋ ਜਾਂਦੇ ਨੇ, ਉਹ ਪਹਿਲਾਂ ਲਾਗੂ ਕਰਾ ਲੈਂਦੇ ਨੇ। Punjabi ਸਿਰਫ ਬਾਈ ਡਿਫਾਲਟ ਹੁੰਦੀ ਏ। Punjabi ਦੇ ਕਿਸੇ ਮੋਰਚੇ ਕਰਕੇ, Punjabi ਦੇ ਕਿਸੇ ਰੈਜ਼ੋਲੂਸ਼ਨ ਕਰਕੇ ਅੱਜ ਤੱਕ Punjabi ਨੂੰ ਕੁਝ ਨਹੀਂ ਮਿਲਿਆ। ਕੇਂਦਰੀ ਤੌਰ ਤੇ ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਫੈਕਟਸ ਦੇ ਆਧਾਰ ਤੇ ਕਹਿ ਸਕਦਾ, ਇਹ ਇਸ ਤਰ੍ਹਾਂ ਹੀ ਹੈ। ਹੁਣ ਹੋਇਆ ਕੀ ਕਿ ਉੱਨੀ ਸੌ ਪੰਜਾਹ ਤੋਂ ਬਾਅਦ ਉੱਨੀ ਸੌ ਪੈਂਹਠ ਤੱਕ ਇਹ ਗੱਲ ਲਾਗੂ ਹੋਣੀ ਸੀ। ਦੱਖਣ ਵਾਲੇ ਇਹ ਗੱਲ ਨਹੀਂ ਬਣੇ, ਨਾ ਉਹ ਕਮਿਸ਼ਨ ਨੇ ਉਸ ਤਰ੍ਹਾਂ ਕੰਮ ਕੀਤਾ, ਕਿਉਂਕਿ ਸੱਤਾ ਕੀ ਕਰਦੀ ਹੈ, ਮੈਂ ਉਸ ਗੱਲ ਤੇ ਆਉਣਾ। ਸੱਤਾ ਨੇ ਇਸ ਗੱਲ ਤੇ ਕਿ ਅਸੀਂ ਸੰਵਿਧਾਨ ਦੀ ਧਾਰਾ ਤਿੰਨ ਸੌ ਤਰਤਾਲੀ ਜਿਹੜੀ ਹੈ ਉਹ ਉੱਨੀ ਸੌ ਪੈਂਹਠ ਤੱਕ ਕਬੂਲ ਕਰਵਾ ਨਹੀਂ ਸਕਣੀ। ਉੱਨੀ ਸੌ ਤਰੇਹਠ ਚ ਇੱਕ ਨਵਾਂ ਐਕਟ ਬਣਾਤਾ, ਆਫੀਸ਼ੀਅਲ ਲੈਂਗੁਏਜ ਐਕਟ। ਔਰ ਆਫੀਸ਼ੀਅਲ ਲੈਂਗੁਏਜ ਐਕਟ ਕੀ ਦਿੱਤਾ? ਸਾਰੇ ਅਧਿਕਾਰ ਸੂਬਿਆਂ ਨੂੰ ਦੇ ਦਿੱਤੇ।
ਅਸੀਂ ਫੈਡਰਲ ਢਾਂਚੇ ਦੀ ਗੱਲ ਕਰਦੇ ਹਾਂ, ਸਾਰੇ ਦੇ ਸਾਰੇ ਅਧਿਕਾਰ ਸੂਬਿਆਂ ਨੂੰ ਦੇ ਦਿੱਤੇ ਕਿ ਤੁਸੀਂ ਆਪਣੀਆਂ ਜ਼ਬਾਨਾਂ 'ਚ ਕਾਨੂੰਨ ਬਣਾਓ, ਆਪਣੀ ਜ਼ਬਾਨ ਲਾਗੂ ਕਰੋ, ਤੁਹਾਡੀਆਂ ਤੁਹਾਡੀ ਖੇਤਰੀ ਭਾਸ਼ਾ ਜਿਹੜੀ ਹੈ ਉਹ ਤੁਹਾਡੇ ਹਾਈ ਕੋਰਟ 'ਚ, ਤੁਹਾਡੇ ਕਾਨੂੰਨਾਂ 'ਚ, ਤੁਹਾਡੇ ਦਫ਼ਤਰੀ ਕੰਮਕਾਜ 'ਚ ਆਏਗੀ। ਔਰ ਉਸ ਉੱਨੀ ਸੌ ਤਰੇਹਠ ਦੇ ਐਕਟ ਤੇ ਬੰਗਾਲ ਵਾਲਿਆਂ, ਰਾਜਸਥਾਨ ਵਾਲਿਆਂ, ਕਰਨਾਟਕਾ ਵਾਲਿਆਂ, ਤਮਿਲ ਵਾਲਿਆਂ, ਉੜੀਸਾ ਵਾਲਿਆਂ ਤਰੇਹਠ 'ਚ ਹੀ ਐਕਟ ਬਣਾ ਲਏ ਤੇ ਉਹਨਾਂ ਨੇ ਉੱਥੇ ਉਹ ਲਾਗੂ ਕਰਤਾ। ਅਸੀਂ ਪੰਜਾਬ ਵਾਲਿਆਂ ਨੇ, ਲక్ష్ਮਣ ਸਿੰਘ ਗਿੱਲ ਨੇ ਛੇ ਮਹੀਨੇ ਦੀ ਸਰਕਾਰ 'ਚ ਉੱਨੀ ਸੌ ਅਠਾਹਠ 'ਚੋਂ ਲਾਗੂ ਕੀਤਾ, ਜਿਹੜਾ ਸਤਾਹਠ 'ਚ ਲਾਗੂ ਕੀਤਾ, ਜਿਹੜਾ ਅਜੇ ਤੱਕ ਵੀ ਪੂਰਾ ਲਾਗੂ ਨਹੀਂ ਹੋਇਆ। ਹੁਣੇ ਗੱਲ ਹੋਈ ਸੀ ਜਿਹੜਾ ਪੰਜਾਬ ਦਾ ਐਕਟ ਹੈ ਦੋ ਹਜ਼ਾਰ ਅੱਠ ਦਾ, ਉਹਦੇ 'ਚ ਜਿਹੜੀ ਇੱਕ ਨੋਟੀਫਿਕੇਸ਼ਨ ਚਾਹੀਦੀ ਸੀ ਸੈਕਸ਼ਨ ਅੱਠ ਦੀ, ਉਹ ਅਜੇ ਤੱਕ ਵੀ ਅਧੂਰੀ ਏ, ਲੰਗੜੀ ਏ, ਉਹ ਹੋਈ ਨਹੀਂ। ਹੁਣ ਇਹਦਾ ਮਤਲਬ ਕੀ ਨਿਕਲਦਾ? ਸੰਵਿਧਾਨ ਨੂੰ ਕੱਲੇ ਨੂੰ ਇਹ ਕਹਿਣਾ ਵੀ ਇਹ ਠੀਕ ਨਹੀਂ, ਇਹ ਚੰਗੀ ਤਰ੍ਹਾਂ ਸਾਡੇ ਹੱਕਾਂ ਦੀ ਰਾਖੀ ਨਹੀਂ ਕਰਦਾ, ਇਹ ਵੀ ਓਨਾ ਠੀਕ ਨਹੀਂ ਜਿੰਨਾ ਅਸੀਂ ਇਹ ਦੇਖਦੇ ਹਾਂ ਵੀ ਅਸੀਂ ਕੀ ਕੀਤਾ। ਜਿਹੜਾ ਸੂਬਾ Punjabi ਜ਼ਬਾਨ ਦੇ ਨਾਂ ਤੇ ਬਣਿਆ ਸੀ, ਉਸ ਸੂਬੇ ਨੇ ਉਹ ਕੰਮ ਅਜੇ ਤੱਕ ਨਹੀਂ ਕੀਤਾ। ਇਹ ਸੱਤਾ ਦੀ ਗੱਲ ਹੈ, ਪਰ ਉਹ ਸੱਤਾ ਕਿਹਨਾਂ ਦੀ? ਸੱਤਾ ਲੋਕ ਲੈ ਕੇ ਆਉਂਦੇ ਨੇ।